ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ, ਕਹੋ Nanak ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ।
ਰਾਮ ਗਇਓ ਰਾਵਣ ਗਇਓ।
ਹੂੰ
ਚਲੋ ਰਾਮ ਤਾਂ ਜਿਹੜਾ ਉਹਨਾਂ ਵਾਲੇ ਰਾਮ ਦੀ ਗੱਲ ਹੈ ਹੁਣ,
ਹੂੰ ਕਿਉਂਕਿ ਰਾਵਣ ਅੱਖਰ ਨਾਲ ਆ ਗਿਆ।
ਜਿਹੜਾ ਰਾਮ ਸੰਸਾਰ ਦਾ ਬਣਿਆ ਰਾਮ ਹੈ।
ਹੂੰ
ਰਾਮ ਵੀ ਨਹੀਂ ਰਿਹਾ, ਰਾਵਣ ਵੀ ਨਹੀਂ ਰਿਹਾ, ਦੋਵੇਂ ਨਹੀਂ ਰਹੇ। ਬੜਾ ਪਰਿਵਾਰ ਸੀ ਉਹਨਾਂ ਦੋਹਾਂ ਦਾ ਹੀ।
ਹੂੰ
ਕੋਈ ਰਾਮ ਕਾਹਦੇ ਚਲਿਆ ਗਿਆ? ਰਾਵਣ ਤਾਂ ਚਲੋ ਜਾਂਦਾ ਹੀ ਜਾਂਦਾ, ਉਹਦਾ ਤਾਂ ਕੋਈ ਰੌਲਾ ਨਹੀਂ। ਉਹਦਾ ਤੁਸੀਂ ਕਹਿੰਦੇ ਬੁਰਾ ਸੀ,
ਹੂੰ
ਉਹ ਤਾਂ ਪਾਪੀ ਅਪਰਾਧੀ ਸੀ, ਬੁਰਾ ਸੀ, ਰਾਖਸ਼ ਸੀ, ਜੋ ਵੀ ਸੀ ਤੁਹਾਡੇ ਹਿਸਾਬ ਨਾਲ।
ਹੂੰ
ਉਹ ਤਾਂ ਚਲਿਆ ਗਿਆ, ਰਾਮ ਕਿਉਂ ਚਲਿਆ ਗਿਆ?
ਹੂੰ
ਪਰ ਉਹਦਾ ਪਰਿਵਾਰ ਵੀ ਕਿਉਂ ਚਲਿਆ ਗਿਆ ਫਿਰ? ਉਹ ਆਪਣੇ ਪਰਿਵਾਰ ਨੂੰ ਨਹੀਂ ਜਿਹੜਾ ਬਚਾ ਸਕਿਆ, ਤੁਹਾਨੂੰ ਕਿਵੇਂ ਬਚਾ ਲੂ ਹੋ ਗਈ?
ਹੂੰ ਹੂੰ
ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਿਵਾਰ।
ਹੂੰ
ਉਹ ਇੱਥੇ ਤੇਰ ਕਛੂ ਨਹੀਂ, ਇਹ ਤਾਂ ਸੁਪਨੇ ਜੋ ਸੰਸਾਰ ਹੈ।
ਹੂੰ
ਬਚਾਊਗਾ ਬਚੂਗਾ ਉਹ ਜਿਹੜਾ ਕ੍ਰੀਏਟਰ ਹੈ, ਜਿਹੜਾ ਸੰਸਾਰ ਦਾ, ਉਹਦੇ ਨਾਲ ਜੁੜੂ।
ਹੂੰ
ਜਿਹਨੇ ਸੰਸਾਰ ਬਣਾਇਆ ਉਹਦੇ ਨਾਲ ਜੁੜੂ।
ਹੂੰ
ਉਹ ਕੌਣ ਹੈ? ਉਹ ਕੌਣ? ਉਹ ਜੱਗ ਮਾਤ ਹੈ।
ਹੂੰ
ਜਿਹਨੇ ਸੰਸਾਰ ਪੈਦਾ ਕੀਤਾ ਉਹੀ ਤਾਂ ਜੱਗ ਮਾਤ ਹੈ,
ਹੂੰ
ਉਹੀ ਤਾਂ ਹੁਕਮ ਹੈ,
ਹੂੰ
ਉਹੀ ਮਾਤਾ, ਉਹੀ ਪਿਤਾ,
ਹੂੰ
ਕੋਈ ਕਾਲ ਕਾ ਉਹੀ ਕਾਲੀ ਹੈ, ਕੋਈ ਕਾਲ ਹੈ, ਕੋਈ ਕਾਲੀ ਹੈ, ਕੋਈ ਮਹਾਕਾਲ ਹੈ।
ਹੂੰ ਹੂੰ
ਉਹਦੇ ਹੀ ਨਾਂ ਨੇ ਸਾਰੇ ਜਿਹਨੇ ਪੈਦਾ ਕੀਤਾ ਸੰਸਾਰ।
ਹੂੰ
ਖਤਮ ਵੀ ਉਹੀ ਕਰ ਰਿਹਾ ਹੈ, ਪਰ ਜਿਹੜਾ ਉਹਦੇ ਨਾਲ ਜੁੜੇ ਉਹਨੂੰ ਨਹੀਂ ਖਤਮ ਕਰਦਾ।
ਹੂੰ।
ਸਰੀਰ ਸਰੀਰ ਹੈ ਉਹਦਾ, ਸਰੀਰ ਤਾਂ ਮਾਇਆ ਇੱਥੇ ਛੱਡ ਜਾਂਦਾ, ਉਹ ਮਾਇਆ ਛੱਡ ਜਾਂਦਾ, ਉਹ ਜੰਮਣ ਮਰਨ ਫਿਰ ਨਹੀਂ ਉਹ ਰਹਿੰਦਾ।
ਹਾਂਜੀ। ਹੂੰ
ਕ੍ਰੀਏਟਰ ਨਾਲ ਜਿਹੜਾ ਜੁੜ ਗਿਆ ਉਹ ਬਚਿਆ, ਉਹ ਥਿਰ ਹੋਇਆ।
ਹੂੰ ਹੂੰ
ਬਾਕੀ ਥਿਰ ਕੁਛ ਵੀ ਨਹੀਂ। ਰਾਮ ਔਰ ਰਾਵਣ ਥਿਰ ਨਹੀਂ ਸੀ, ਪਰਿਵਾਰ ਥਿਰ ਨਹੀਂ ਸੀ, ਉਹ ਜੰਮਣ ਮਰਨ ਚਲੇ ਗਏ।
ਹੂੰ। ਠੀਕ ਹੈ ਜੀ।